ਪੰਜਾਬ 'ਚ Toll Plaza ਬੰਦ ਹੋਣ ਕਾਰਨ ਹੁਣ ਤੱਕ ਕਾਫੀ ਵੱਡਾ ਨੁਕਸਾਨ ਹੋ ਚੁੱਕਿਆ ਹੈ। ਦੱਸ ਦਈਏ ਕਿ ਪੰਜਾਬ 'ਚ Toll Plaza ਬੰਦ ਹੋਣ ਕਾਰਨ ਹੁਣ ਤੱਕ ਕਰੀਬਨ ਇੱਕ ਸੌ ਚਾਲੀ ਕਰੋੜ ਤਰਿਆਨਵੇਂ ਲੱਖ ਰੁਪਏ ਦਾ ਨੁਕਸਾਨ ਹੋਇਆ। ਇਸ ਮਾਮਲੇ ਨੂੰ ਲੈ ਕੇ N H A I ਯਾਨੀ ਕਿ National Highway Authority of India ਨੇ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ ਤੇ ਜਿਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਸੀ। ਹੁਣ ਅਸੀਂ ਇੱਥੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਕਿਹੜੇ ਟੋਲ ਤੋਂ ਕਿੰਨੀ ਕਮਾਈ ਹੁੰਦੀ ਹੈ ਤੇ ਕਿੰਨਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਤਰਨਤਾਰਨ ਦੇ Toll Plaza ਦੀ, ਤਾਂ ਇਸ Toll Plaza ਨੂੰ ਬੰਦ ਹੋਣ ਕਾਰਨ ਹਰ ਰੋਜ਼ ਕਰੋੜਾਂ ਦਾ ਨੁਕਸਾਨ ਹੋ ਰਿਹਾ ਹੈ। ਹੁਣ ਤੱਕ Toll Plaza ਦੇ ਬੰਦ ਹੋਣ ਕਾਰਨ ਨੌਂ ਕਰੋੜ ਬਾਹਠ ਲੱਖ ਦਾ ਵੱਡਾ ਨੁਕਸਾਨ ਹੋਇਆ। ਅੰਮ੍ਰਿਤਸਰ ਦਾ ਇਹ Toll Plaza ਨੌਂ ਫਰਵਰੀ ਤੋਂ ਬਾਰਾਂ ਮਾਰਚ ਤੱਕ ਯਾਨੀ ਕਿ ਬੱਤੀ ਦਿਨਾਂ ਲਈ ਪਹਿਲਾਂ ਬੰਦ ਰਿਹਾ, ਉਸ ਤੋਂ ਬਾਅਦ ਨੌਂ ਦਿਨ ਤੇ ਫਿਰ ਚਾਰ ਦਿਨ ਤੇ ਹੁਣ ਛੇ ਜੂਨ ਤੋਂ ਇੱਕੀ ਜੂਨ ਤੱਕ ਬੰਦ ਰਿਹਾ। ਜੇ ਗੱਲ ਕੀਤੀ ਜਾਵੇ ਦੂਸਰੇ Toll Plaza ਦੀ, ਤਾਂ ਦੂਸਰਾ Toll Plaza Jalandhar ਦਾ ਹੈ, ਜੋ ਚੱਕ ਬਹਿਆਨਾ ਪਿੰਡ 'ਚ ਬਣਿਆ ਹੋਇਆ ਹੈ। ਇਸ Toll Plaza ਤੇ ਹੁਣ ਤੱਕ ਦੋ ਕਰੋੜ ਚੌਂਤੀ ਲੱਖ ਰੁਪਏ ਦਾ ਨੁਕਸਾਨ ਹੋਇਆ। ਇਹ Toll Plaza ਦੋ ਜੂਨ ਦੋ ਹਜ਼ਾਰ ਚੌਵੀ ਤੋਂ ਦੋ ਜੁਲਾਈ ਦੋ ਹਜ਼ਾਰ ਚੌਵੀ ਤੱਕ ਬੰਦ ਚੱਲ ਰਿਹਾ। ਤੀਸਰਾ Toll Plaza ਹੈ ਲੁਧਿਆਣਾ ਦਾ ਲਾਡੋਵਾਲ Toll Plaza ਤੇ ਇਸ Toll Plaza ਨੂੰ ਪੰਜਾਬ ਦਾ ਸਭ ਤੋਂ ਮਹਿੰਗਾ Toll Plaza ਵੀ ਕਿਹਾ ਜਾਂਦਾ ਹੈ ਤੇ ਇੱਥੇ ਇੱਕ ਦਿਨ ਦੀ ਕਮਾਈ ਇੱਕ ਕਰੋੜ ਸੱਤ ਲੱਖ ਰੁਪਏ ਹੈ ਤੇ ਹੁਣ ਤੱਕ ਚੌਵੀ ਕਰੋੜ ਉਣੱਤਰ ਲੱਖ ਦੀ ਕਮਾਈ ਦਾ ਇੱਥੇ ਨੁਕਸਾਨ ਹੋ ਚੁੱਕਿਆ ਹੈ। ਇਹ Toll Plaza ਬਾਰਾਂ ਫਰਵਰੀ ਤੋਂ ਬਾਈ ਫਰਵਰੀ ਤੱਕ ਬੰਦ ਰਿਹਾ, ਜਿਸ ਵਿੱਚ ਕਰੀਬਨ ਛੇ ਕਰੋੜ ਨੜਿਨਵੇਂ ਲੱਖ ਦਾ ਨੁਕਸਾਨ ਹੋਇਆ ਤੇ ਹੁਣ ਵੀ ਇਸ Toll Plaza ਨੂੰ ਬੰਦ ਕਰ ਦਿੱਤਾ ਗਿਆ। ਚੌਥਾ Toll Plaza Ambala 'ਚ ਘੱਗਰ Toll Plaza ਹੈ, ਜੋ ਕਿ ਕਿਸੇ ਪ੍ਰਦਰਸ਼ਨ ਕਾਰਨ ਲਗਾਤਾਰ ਬੰਦ ਚੱਲ ਰਿਹਾ ਹੈ। ਇੱਥੇ ਹਰ ਰੋਜ਼ ਚੁਹੱਤਰ ਲੱਖ ਰੁਪਏ ਦਾ ਨੁਕਸਾਨ ਹੋ ਰਿਹਾ ਹੈ ਤੇ ਹੁਣ ਤੱਕ ਇੱਕ ਸੌ ਚਾਰ ਕਰੋੜ ਅਠਾਈ ਲੱਖ ਦਾ ਨੁਕਸਾਨ ਹੋ ਚੁੱਕਿਆ ਹੈ। ਜੇ ਸਾਰੇ ਟੋਲ ਪਲਾਜ਼ਿਆਂ ਦੀ ਕੁੱਲ ਕਮਾਈ ਨੂੰ ਦੇਖਿਆ ਜਾਵੇ ਤਾਂ ਹੁਣ ਤੱਕ National Highway Authority of India ਨੂੰ ਇੱਕ ਸੌ ਚਾਲੀ ਕਰੋੜ ਤਰਿਆਨਵੇਂ ਲੱਖ ਦਾ ਨੁਕਸਾਨ ਹੋਇਆ। ਜ਼ਿਕਰ ਵਾਲੀ ਗੱਲ ਇੱਥੇ ਹੈ ਕਿ ਕੁਝ ਦਿਨ ਪਹਿਲਾਂ ਹੀ N H A I ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੱਕ ਪਹੁੰਚ ਕੀਤੀ ਸੀ ਕਿ Toll Plaza ਦੇ ਬੰਦ ਹੋਣ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ ਤੇ ਸਰਕਾਰ ਵੱਲੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ ਤੇ ਮਾਮਲੇ ਦੀ ਅਗਲੀ ਸੁਣਵਾਈ ਦਸ ਜੁਲਾਈ ਨੂੰ ਹੋਵੇਗੀ। ਤੁਸੀਂ ਕੀ ਸੋਚਦੇ ਹੋ Toll Plaza ਬਾਰੇ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Bureau report, daily post Punjabi.